ਉਹ ਸ਼ਟਰ 'ਚ ਫਸ ਕੇ ਪਿੰਗੀ ਹੋ ਗਈ ਪੱਤੀ।
ਤਾਲੇ ਲੱਗੇ ਹੋਏ ਆ।
ਅੱਗੇ ਚੀਜ਼।
ਨਹੀਂ, ਸ਼ੀਸ਼ਾ ਤਾਂ ਨਹੀਂ ਭੰਨਿਆ, ਸ਼ਟਰ ਹੀ ਚੱਕਿਆ।
ਅੱਛਾ।
ਜਿੰਦੇ ਲੱਗੇ ਹੋਏ ਆ ਇੱਧਰ।
ਅੱਛਾ।
ਸ਼ਟਰ ਉੱਪਰ।
ਉਹ ਸ਼ਟਰ ਦਾ ਵਿੰਗਾ ਕੀਤਾ ਪਿਆ।
ਹੋਰ ਕੋਈ ਚੀਜ਼ ਨਹੀਂ ਹੈ ਨਾ ਛੇੜੀ ਦੇ ਦਾ। ਆਹੋ, ਆ ਉੱਥੇ ਸੀ ਇੰਨਾ ਸ਼ੁਕਰ ਆ ਸੋਨੂ ਵਾਲੇ ਸੋਨੂ ਦੇ ਆ ਪਏ ਆ। ਆ ਉੱਪਰ ਬੂਟਾ ਨੇ ਚਲੇ ਗਏ। ਹੋਰ ਕੋਈ ਚੀਜ਼ ਨਹੀਂ ਹੈ ਨਾ ਛੇੜੀ ਦੇ, ਕੁਛ ਨਹੀਂ ਚੱਕਿਆ।
ਕੱਪੜੇ ਚੱਕੇ ਸਾਰੇ।
ਬਾਹਰ ਇੱਥੋਂ ਆ ਲਾਈਨ ਭਰੀ ਹੋਈ ਸੀ ਇੰਨੀ।
ਇਹ ਕਾਹਦੀ?
ਕੱਪੜਿਆਂ ਦੀ।
ਪ੍ਰੈਸ ਦੇ ਸੀ?
ਇੱਥੇ ਸੀਗੇ, ਆਹ ਸੀਗੇ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ?
ਭਾਈ, ਨਾਮ ਮੇਰਾ ਹੈਗਾ ਸ਼ੁਭਮ, ਪਿੰਡ ਸਾਡਾ ਔੜੀ ਹੈ ਜੀ। ਤੇ ਸਾਡੀ ਦੁਕਾਨ ਸਾਨੂੰ ਚੋਰੀ ਹੋ ਗਈ ਤੇ ਨਾ ਡਰਾਈ ਕਲੀਨ ਦੀ ਦੁਕਾਨ ਆ ਸਾਡੀ। ਸਾਨੂੰ ਕਿਸੇ ਨੇ ਫੋਨ ਕਰਕੇ ਕਿਹਾ ਕਿ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ ਹੋਈ ਤੇ
ਇਹ ਕਿੰਨੇ ਕੁ ਵਜੇ ਦੀ ਗੱਲ ਹੋਊਗੀ ਇਹ?
ਇਹ ਹੈਗੀ ਆ 4:30 ਵਜੇ ਦੀ ਗੱਲ, 4, 4:30 ਵਜੇ ਦੀ ਗੱਲ ਹੈ ਜੀ। ਫੋਨ ਆਇਆ ਸਾਨੂੰ ਤੇ ਉਹ ਕਹਿੰਦੇ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ ਹੋਈ ਆ। ਆ ਕੇ ਚੈੱਕ ਕੀਤਾ ਤੇ ਆ ਕੇ ਅਸੀਂ ਫੋਨ ਕੰਪਲੇਂਟ ਕੀਤੀ ਪੁਲਿਸ ਸਟੇਸ਼ਨ, ਉਹ ਮੌਕੇ ਤੇ ਆ ਕੇ ਚੈੱਕ ਕਰ ਗਿਆ।
ਤੇ ਕਿੰਨਾ ਕੁ ਨੁਕਸਾਨ ਹੋ ਸਕਦਾ ਆਪਣਾ, ਤੁਹਾਨੂੰ ਹੈਗਾ ਆਈਡੀਆ?
ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਵਾ। ਕੋਟ ਪੈਂਟ ਚੱਕੇ ਗਏ ਕਿੰਨੇ ਸਾਰੇ ਸਾਡੇ ਤੇ ਲੇਡੀਜ਼ ਸੂਟ ਸੀਗੇ, ਉਹ ਵੀ ਚੋਰੀ ਹੋ ਗਏ ਸਾਰੇ ਜੀ।
ਠੀਕ ਹੈ, ਤਾਂ ਸ਼ਟਰ ਭੰਨ ਕੇ ਕੀਤਾ ਗਿਆ?
ਸ਼ਟਰ ਖਿੱਚ ਕੇ ਖਿੱਚ ਲਿੱਤਾ ਉਹਨਾਂ ਨੇ।
ਤਾਲੇ ਵਗੈਰਾ ਲੱਗੇ?
ਤਾਲੇ ਲੱਗੇ ਹੋਏ ਆ ਦੋਨੋਂ, ਸ਼ਟਰ ਉਹਨਾਂ ਨੇ ਖਿੱਚਿਆ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਜੀ ਕਿ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਕਿ ਹੋਰ ਅੱਗੇ ਬਹੁਤ ਸਾਰੀਆਂ ਦੁਕਾਨਾਂ ਵੀ ਆ, ਉਹਨਾਂ ਨੂੰ ਸੇਫ ਕੀਤਾ ਜਾਵੇ।